ਲਓ ਵੀ ਸੱਜਣੋ, ਪੰਜ ਸੱਤ ਮਿੰਟ ਕੱਢ ਲਓ, ਜਾਨਵਰ ਦਿਖਾ ਦਿੰਦੇ ਤੁਹਾਨੂੰ। ਬਸ਼ੀਰਾ ਵੀ ਆ, ਬਸ਼ੇਰੀਆਂ ਵੀ ਆ, ਘੋੜੀਆਂ ਵੀ ਆ, ਖਾਲੀ ਘੋੜੀ ਵੀ ਆ ਤੇ ਗੱਬਣ ਘੋੜੀ ਵੀ ਆ। ਮੰਨ ਲਓ ਪੰਜ ਛੇ ਜਾਨਵਰ ਦਿਖਾਵਾਂਗੇ ਸੇਲ ਵਾਲੇ ਵੀਡੀਓ ਦੇ ਵਿੱਚ। ਬਸ ਬੇਨਤੀ ਇੰਨੀ ਕੁ ਆ ਵੀ ਜਿਹੜਾ ਰੇਟ ਆ ਉਹ ਸੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਆ ਵੀਡੀਓ ਦਾ, ਤੇ ਬਾਕੀ ਤੁਸੀਂ ਸਾਰੀ ਵੀਡੀਓ ਚੱਜ ਨਾਲ ਦੇਖ ਲਿਓ, ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੇਵਾਂਗੇ। ਜੇ ਵੀਡੀਓ ਪਸੰਦ ਆਈ ਤਾਂ ਨੰਬਰ ਦੇਵਾਂਗੇ ਲਾਸਟ ਤੇ, ਡਿਟੇਲ ਪੁੱਛ ਲਿਓ, ਆ ਕੇ ਆਪਦਾ ਦੇਖ ਕੇ ਤਸੱਲੀ ਨਾਲ ਜਾਨਵਰ ਲੈ ਜਾਓ। ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ ਨੂੰ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਜਿਹੜੇ ਆਪਣੇ ਨਾਲ Baba Jita Stud Farm YouTube channel ਤੇ ਜੁੜੇ, ਤੇ ਜਿਹੜੇ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ। ਤੇ ਦੋਸਤੋ, ਨਵੀਂ ਸਵੇਰ ਨਵੇਂ ਜਾਨਵਰਾਂ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਪਹਿਲਾਂ ਨੀਲਾ ਬੱਚਾ ਦੇਖੋ, ਮਾਰਵਾੜੀ ਘੋੜੀ ਦਾ ਜੀ, ਕਾਲੀ ਘੋੜੀ, ਮੱਥੇ ਫੁੱਲ, ਦੋ ਪੈਰ ਚਿੱਟਿਆਂ ਦੀ ਇਹਦੀ ਮਾਂ ਤੇ ਨੀਲਾ ਘੋੜਾ ਇਹਦਾ ਪਿਓ ਆ। ਪੰਜ ਕਲਿਆਣਾ ਪਿਓ ਸੀ ਤੇ ਬੱਚੇ ਦੇ ਵੀ ਚਾਰੇ ਪੈਰ ਚਿੱਟੇ, ਮੱਥੇ ਫੁੱਲ ਆਇਆ। ਤੇ ਨੰਬਰ ਦੋ ਤੇ ਆ ਘੋੜੀ ਦੇਖੋ, ਅਵਲਖ ਲਾਲ ਅਵਲਖ ਘੋੜੀ ਆ, ਬਰਾਤਾਂ ਦੀ ਪਾਸ ਆ, ਬੱਗੀ ਦੀ ਪਾਸ ਆ ਤੇ ਬਾਕੀ ਨੁਕਰੇ ਘੋੜੀ ਤੋਂ ਮੀਟ ਹੋਈ ਆ। ਉਮਰ ਦੀ ਗੱਲ ਕਰੀਏ ਸਾਢੇ ਪੰਜ ਸਾਲ ਉਮਰ ਆ ਤੇ ਖੜਨੀ ਖੁੜਨੀ ਦੀ ਚੰਗੀ ਆ, ਬਾਡੀ ਬਣਤਰ ਚੰਗੀ ਆ, ਲੈਂਥ ਲੁੰਥ ਦੇਖ ਸਕਦੇ ਆ, ਹੱਥਾਂ ਪੈਰਾਂ ਦੀ ਦੇਖ ਸਕਦੇ ਆ, ਚਾਲ ਚੁਲ ਬਹੁਤ ਚੰਗੀ ਆ, ਤੋਰੇ ਤੂਰੇ ਦੀ ਵੀ ਸਾਫ਼ ਆ, ਕੰਨ ਕੰਡੀਸ਼ਨ ਦੀ ਚੰਗੀ ਆ, ਕਰੈਕਟਰ ਵਾਈਜ਼ ਚੰਗੀ ਆ, ਆਪਾਂ ਕਹਿ ਦਈਏ ਬਰੀਡਿੰਗ ਵਾਲੇ ਪੱਖੋਂ ਵੀ ਚੰਗੀ ਆ, ਰਾਈਡਿੰਗ ਵਾਲੇ ਪੱਖੋਂ ਵੀ ਚੰਗੀ ਆ, ਹਾਈਟ ਹੁਈਟ ਵੀ ਸੋਹਣੀ ਆ ਤੇ ਰੰਗ ਵੀ ਸੋਹਣਾ, ਸਾਰੇ ਪਾਸੇ ਨੂੰ ਵਰਤੀ ਜਾ ਸਕਦੀ ਦੋਸਤੋ, ਬਰੀਡਿੰਗ ਵਾਲੇ ਪਾਸੇ ਨੂੰ, ਰਾਈਡਿੰਗ ਵਾਲੇ ਪਾਸੇ ਨੂੰ। ਤੇ ਹੋਰ ਗੱਲ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਵੀ ਬਾਈ ਆਪਾਂ ਬਰਾਤਾਂ ਲਾਉਣੀਆਂ ਹੈ ਨਾ ਜਾਂ ਵਿਆਹ ਸ਼ਾਦੀ 'ਚ ਲਾਉਣੀਆਂ, ਕਿਉਂਕਿ ਇਹਦੇ ਡੱਬ ਬਹੁਤ ਥੋੜ੍ਹੇ ਆ, ਜਿਹੜੇ ਮੂਹਰਲੇ ਡੱਬ ਉਹ ਸਾਜੋ ਸਮਾਨ ਨਾਲ ਢਕੇ ਜਾਣੇ ਆ ਤੇ ਚਿੱਟਾਪਣ ਜ਼ਿਆਦਾ, ਤੇ ਉਹਦੀ ਵਜ੍ਹਾ ਕਰਕੇ ਆ ਬਰਾਤਾਂ 'ਚ ਵੀ ਵਰਤੀ ਜਾਣੀ। ਤੇ ਪਹਿਲਾਂ ਮਾਲਕਾਂ ਤੋਂ ਜਿਨ੍ਹਾਂ ਤੋਂ ਆਪਾਂ ਲਿਆਂਦੀ ਉਹਨਾਂ ਨੇ ਦੱਸਿਆ ਇਹ ਬਰਾਤਾਂ ਲਾਉਂਦੀ ਵੀ ਆਈ। ਤੇ ਹੋਰ ਦਾ ਗੱਲ ਦੱਸਾਂ ਦੋਸਤੋ, ਵੀਹ ਬਾਈ ਦਿਨਾਂ ਦੀ ਮੀਟ ਹੋਈ ਹੋਈ ਆ, ਫੋਟੋ ਵੀਡੀਓ ਮਿਲ ਜੂ। ਤੇ ਨੰਬਰ ਤਿੰਨ ਤੇ ਗੱਭਣ ਚੈੱਕ ਪਾਸ ਘੋੜੀ। ਇਹ ਦੋਸਤੋ ਚਾਰ ਕੁ ਮਹੀਨਿਆਂ ਦੀ ਗੱਭਣ ਆ ਘੋੜੀ, ਇਕਾਹਠ ਇੰਚ ਇਹਦੀ ਹਾਈਟ ਆ, ਮੱਥੇ ਸਿਰਫ ਫੁੱਲ ਆ, ਕੋਈ ਪੈਰ ਚਿੱਟਾ ਨਹੀਂ, ਕੋਈ ਹੋਰ ਪਾਸੇ ਚਿੱਟਾ ਨਹੀਂ, ਮੱਥੇ ਚੰਗਾ ਫੁੱਲ ਲੱਗਿਆ, ਇਕਾਹਠ ਇੰਚ ਹਾਈਟ ਆ, ਸਾਢੇ ਪੰਜ ਸਾਲ ਉਮਰ ਆ ਤੇ ਰੰਗ ਕਾਲੇ ਦੀ ਆ, ਗੱਭਣ ਹੈਗੀ ਆ। ਦਿਲਬਾਗ ਰਣੀਏ ਦਾ ਪੋਤਾ ਆਪਣੇ ਕੋਲ, ਵਿਜੇ ਰਾਜ ਬਾਕਰਪੁਰ ਵਾਲੇ ਦਾ ਬੱਚਾ ਗੁਰਦਿੱਤ ਘੋੜਾ ਜੀ, ਗੁਰਦਿੱਤ ਤੋਂ ਗੱਭਣ ਚੈੱਕ ਪਾਸ ਹੈ ਜੀ। ਸਾਰੀ ਫੋਟੋ ਵੀਡੀਓ, ਸਾਰੀ ਮੀਟਿੰਗ ਦੀ ਵੀਡੀਓ, ਸਾਰੇ ਪ੍ਰੂਫ ਹੀ ਤੁਹਾਨੂੰ ਮਿਲ ਜਾਣੇ ਆ। ਤੇ ਦੋਸਤੋ ਚੈੱਕ ਪਾਸ ਤੇ ਇਹਦੇ ਮਗਰਲੇ ਸੂਏ ਦੀ ਸਾਰੀ ਡਿਟੇਲ ਆਪਣੇ ਕੋਲ ਪਈ। ਪਹਿਲਾਂ ਲਾਸਟ ਟਾਈਮ ਇਹਨੇ ਜੈਰਾਜ ਤੋਂ ਬੱਚਾ ਦਿੱਤਾ ਜੀ, ਮੱਥੇ ਬਲੇਜ ਦਾ ਸਿਰਫ, ਸਾਰੀ ਉਹਦੀ ਫੋਟੋ ਵੀਡੀਓ ਮਿਲ ਜੂ। ਉਸ ਤੋਂ ਪਹਿਲਾਂ ਇਹਨੇ ਬਸ਼ੇਰੀ ਦਿੱਤੀ ਆ, ਦੋ ਸੂਏ ਸੂਈ ਆ, ਨਵੀਂ ਉਮਰ ਦੀ ਆ ਤੇ ਰਾਈਡਿੰਗ ਰੂਡਿੰਗ ਦੀ ਇਹ ਵੀ ਪਾਸ ਆ। ਮੇਨ ਗੱਲ ਵੀ ਗੱਭਣ ਚੈੱਕ ਪਾਸ ਆ, ਬਾਕੀ ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਵਾਲ ਭੌਰੀਆਂ ਸਾਫ਼ ਆ। ਵਾਲ ਭੌਰੀਆਂ ਦੇ ਤਕਰੀਬਨ ਜਿੰਨੇ ਜਾਨਵਰ ਪਾਸ ਤੁਹਾਨੂੰ ਵੀਡੀਓ 'ਚ ਦਿਖਾਉਣੇ ਸਾਰੇ ਹੀ ਸਾਫ਼ ਆ।
ਕੋਈ ਬਾਲ ਭੌਰੀ ਦਾ ਕੋਈ ਜਾਨਵਰ ਤੁਹਾਨੂੰ ਗਲਤ ਨਹੀਂ ਮਿਲੂ। ਤੇ ਬਾਕੀ ਘੋੜੀ ਦੀ ਗਰਦਨ ਗੁਰਦਨ, ਲੈਂਥ, ਹਾਈਟ, ਕੰਨ ਕੰਡੀਸ਼ਨ ਵਾਲੇ ਪੱਖੋਂ ਵੀ ਪੂਰੀ ਸੋਹਣੀ। ਤੇ ਜਿਹੜੇ ਘੋੜੀ ਤੋਂ ਗੱਭਣਾ ਗੁਰਦਿੱਤ ਦੀ ਦੋਸਤੋ, ਦੋ ਦੰਦ ਵਿੱਚ ਛਿਆਹਠ ਇੰਚ ਹਾਈਟ ਆ, ਚੰਗੀ ਹਾਈਟ ਵਾਲਾ ਬੱਚਾ, ਚੰਗੀ ਹਾਈਟ ਦੀ ਘੋੜੀ ਆ ਤੇ ਬੱਚਾ ਵੀ ਬਾਬਾ ਸੁੱਖ ਰੱਖੇ ਪੂਰਾ ਟੌਪ ਦਾ ਦਊ। ਬਾਕੀ ਦੋਸਤੋ, ਜਿਹੜਾ ਵੀ ਜਾਨਵਰ ਗੱਭਣ ਹੋਊ, ਆਪਦੀ ਫਾਰਮ ਤੇ ਆਪਣੇ ਖੜੇ ਆਪਦਾ ਡਾਕਟਰ ਲਿਆ ਕੇ ਤੁਸੀਂ ਇੱਕ ਵਾਰ ਆਪਦੀ ਤਸੱਲੀ ਕਰਵਾ ਕੇ ਲਿਜਾ ਸਕਦੇ ਆ। ਸੌਦਾ ਕਰਨ ਤੋਂ ਪਹਿਲਾਂ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ ਤੇ ਸਾਹਮਣੇ ਆ ਕੇ ਜਾਨਵਰ ਦੇਖ ਕੇ ਖਰੀਦ ਸਕਦੇ ਹੋ। ਤੇ ਗਰਦਨ ਗੁਰਦਨ ਕਰੋ ਚੈੱਕ ਤੇ ਰਾਈਡਿੰਗ ਦੀ ਵੀ ਇੱਕ ਮੈਂ ਵੀਡੀਓ ਲਾਤੀ, ਰਾਈਡਿੰਗ ਦੀ ਪਾਸ ਆ। ਸੋ ਸਵਾਰੀ ਵਾਲਾ ਸੌਂਗ ਵੀ ਪੂਰਾ ਹੋ ਜੂ, ਉੱਪਰੋਂ ਗੱਭਣ ਦੀ ਗੱਭਣ ਚੈੱਕ ਪਾਸ ਆ, ਮਾਰਕਾ ਵੀ ਚੰਗਾ, ਰੰਗ ਵੀ ਚੰਗਾ। ਸੋ ਜਿਹੜੇ ਵੀ ਕਿ ਸੱਜਣ ਦੇ ਇਹ ਘੋੜੀ ਚਾਹੀਦੀ ਹੋਈ ਤਾਂ ਇਹ ਦੇਖ ਲਓ। ਤੇ ਇੱਕ ਗੱਭਣ ਤੁਹਾਨੂੰ ਘੋੜੀ ਜਾਇਜ਼ ਰੇਟ ਵਾਲੀ ਹੋਰ ਦਿਖਾਉਂਦੇ ਆ। ਪੰਜ ਕਲਿਆਣੀ ਘੋੜੀ ਆ, ਮੱਥੇ ਬਲੇਜ ਆ ਦੋਸਤੋ, ਜਮਾਂ ਪਤਲਾ ਬਲੇਜ ਆ, ਕੋਈ ਫੁੱਲ ਜਾਂ ਤਿਲਕ ਤੋੜਨਾ ਸਮਝ ਲਓ, ਟੁੱਟਦਾ ਨਹੀਂ ਬਲੇਜ। ਤੇ ਉਨਾਹਠ ਇੰਚ ਘੋੜੀ ਦੀ ਹਾਈਟ ਆ, ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ, ਪਲੀ ਪੁਲੀ ਚੰਗੀ ਹੋਈ ਆ, ਪਿੱਠ ਪੁੜਾ ਗਰਦਨ ਗੁਰਦਨ ਦੀ ਚੰਗੀ ਆ ਤੇ ਮਾਰਕਾ ਵੀ ਚੰਗਾ। ਚੰਗੇ ਘੋੜੇ ਤੋਂ ਮਿਲੀ ਆ, ਹਰਿਆਣੇ 'ਚ ਘੋੜਾ ਦੋਸਤੋ ਮਾਰਵਾੜੀ, ਉਹ ਤੋਂ ਗੱਭਣ। ਆਪਾਂ ਨੂੰ ਘੋੜੇ ਦੀ ਫੋਟੋ ਮੰਗਵਾ ਦਾਂਗੇ। ਤੇ ਚਾਰੇ ਪੈਰ ਚਿੱਟੇ, ਸਵਾਰੀ ਦੀ ਇਹ ਵੀ ਪਾਸ ਦੋਸਤੋ, ਤੀਹ ਤੋਂ ਪਲੱਸ ਚਾਲ ਹੈ ਇਹਦੀ ਰੇਵੀ ਚਾਲ। ਤੁਹਾਨੂੰ ਚਾਲ ਦਾ ਆਪਾਂ ਆਈਡੀਆ ਦੇ ਦਾਂ, ਚੜ੍ਹ ਕੇ ਆਪਣਾ ਦੇਖਿਓ, ਤੁਸੀਂ ਆਪ ਆ ਕੇ ਇੱਕ ਵਾਰ ਚੜ੍ਹ ਕੇ ਦੇਖ ਲਿਓ, ਸਪੀਡ ਮਿਣਨੀ ਹੋਈ ਤਾਂ ਮਿਣ ਸਕਦੇ ਆ, ਹਨਾ। ਤੇ ਸਵਾਰੀ ਸੂਰੀ ਦੀ ਪਾਸ ਆ, ਰੇਟ ਵੀ ਜਾਇਜ਼ ਹੈ। ਗੱਭਣ ਚੈੱਕ ਪਾਸ ਆ, ਸਾਢੇ ਤਿੰਨ ਮਹੀਨੇ, ਸਾਢੇ ਤਿੰਨਾਂ ਤੋਂ ਉੱਪਰ, ਚਾਰਾਂ ਦੇ ਆਸ-ਪਾਸ। ਤੇ ਨੰਬਰ ਚਾਰ ਤੇ ਆਹ ਘੋੜੀ ਦੇਖੋ ਜੀ, ਇਹ ਵੀ ਗੱਭਣ ਚੈੱਕ ਪਾਸ ਆ। ਇਹ ਜੈ ਮੰਗਲਾ ਕਾਂਟੇ ਦੇ ਬੱਚੇ ਤੋਂ ਗੱਭਣ, ਕੋਟ ਸੁਖੀ ਵਾਲਾ ਘੋੜਾ ਜਿਹੜਾ ਮਾਰਵਾੜੀ, ਉਹ ਤੋਂ ਗੱਭਣ, ਪੰਜ ਕਲਿਆਣੀ ਇਹ ਹੈ, ਚਾਰੇ ਪੈਰ ਚਿੱਟੇ, ਮੱਥੇ ਪਟਾ। ਤੇ ਹੋਰ ਇਹਦੀ ਜਿਹੜੀ ਖਾਸੀਅਤ ਹੈ ਦੋਸਤੋ, ਅੱਖਾਂ ਦੀ ਜੈ ਮੰਗਲ, ਬਿੱਲੀਆਂ ਅੱਖਾਂ ਦੀ ਘੋੜੀ ਹੈ ਜਿਹਨੂੰ ਆਪਾਂ ਪੰਜਾਬੀ 'ਚ ਬੋਲ ਦਿੰਦੇ ਨਾ। ਚਾਰ ਮਹੀਨਿਆਂ ਦੀ ਇਹ ਵੀ ਗੱਭਣ ਚੈੱਕ ਪਾਸ ਆ, ਸੱਠ ਇੰਚ ਇਹਦੀ ਹਾਈਟ ਆ, ਸਵਾਰੀ ਸੂਰੀ ਦੀ ਪਾਸ, ਸੋਹਣਾ ਚਾਲ ਤੁਰਦੀ ਆ ਤੇ ਬਾਲ ਭੌਰੀਆਂ ਵੀ ਜਮਾਂ ਸਾਫ਼। ਗੱਭਣ ਤੁਹਾਨੂੰ ਦੱਸ ਹੀ ਦਿੱਤਾ, ਕੋਟ ਸੁਖੀ ਜਿਹੜਾ ਕਾਲੇ ਕਾਂਟੇ ਦਾ ਬੱਚਾ ਉਸ ਤੋਂ ਗੱਭਣ ਹੈ ਜੀ। ਤੇ ਲੈਂਥ ਲੁੰਥ ਦੀ ਚੰਗੀ ਆ, ਖੜਨੀ ਖੁੜਨੀ ਦੀ ਚੰਗੀ ਆ। ਚਾਰੇ ਪਾਸੋਂ ਜਾਨਵਰ ਆਪਾਂ ਦਿਖਾਤੇ। ਤੇ ਆਹ ਹੋ ਗਏ ਆਪਣੇ ਗੱਭਣ ਘੋੜੀ ਤੇ ਉਹ ਜਿਹੜੀ ਮੀਟ ਹੋਈ ਹੋਈ ਆ। ਉਸ ਤੋਂ ਬਾਅਦ ਇੱਕ ਬਸ਼ੀਰੀ ਦਿਖਾਉਂਦੇ ਤੁਹਾਨੂੰ। ਆਹ ਦੇਖੋ ਨੀਲੀ ਚੰਬੀ ਬੱਚੀ, ਸਾਢੇ ਪੰਜ ਮਹੀਨੇ ਇਹਦੀ ਉਮਰ ਹੈ ਜੀ, ਨੀਲੀ ਚੰਬੀ ਬੱਚੀ ਆ। ਮਾਂ ਦੀ ਹਾਈਟ ਵੀ ਸੋਹਣੀ ਹੈ, ਨੀਲੀ ਚੰਬੀ ਮਾਂ ਤੇ ਨੁਕਰੇ ਪਿਓ ਦੀ ਆ, ਨੁਕਰੇ ਪਿਓ ਦੀ ਬੱਚੀ ਆ। ਨੁਕਰਾ ਡੋਡਾਂ ਵਾਲੇ ਰਾਜੂ ਦਾ ਬੱਚਾ ਜਿਹੜਾ ਬਾਈ ਸਿਮਰੇ ਹੁਣਾਂ ਕੋਲ ਦੇਵਸਾਨ ਘੋੜਾ ਹੁੰਦਾ ਸੀ, ਉਹਦੀ ਬੱਚੀ ਆ, ਦੇਵਸਾਨ ਦੀ ਬੱਚੀ ਆ, ਸਾਢੇ ਪੰਜ ਮਹੀਨੇ ਉਮਰ ਆ ਤੇ ਲੱਖੋਂ ਥੱਲੇ ਇਹਦਾ ਮੁੱਲ ਆ। ਆਈਡੀਆ ਤੁਹਾਨੂੰ ਇਹ ਵੀ ਦੇਤਾ। ਸੋ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਹੀ ਦੱਸਤਾ ਵੀ ਸੱਠ ਹਜ਼ਾਰ ਤੋਂ ਜਾਨਵਰਾਂ ਦਾ ਰੇਟ ਸ਼ੁਰੂ ਆ ਆਪਣੇ ਆ ਵੀਡੀਓ ਦਾ। ਤੇ ਉਹਦੇ ਵਿੱਚ ਤੁਹਾਨੂੰ ਵਛੇਰਾ ਵੀ ਦਿਖਾਇਆ, ਇੱਕ ਆ ਵਛੇਰੀ ਹੋ ਗਈ ਨੀਲੀ ਚੰਬੀ।
ਤਿੰਨ ਗੱਭਣ ਘੋੜੀਆਂ ਹੋ ਗਈਆਂ ਤੇ ਇੱਕ ਮੀਟ ਘੋੜੀ ਹੋ ਗਈ। ਸੋ ਦੋਸਤੋ, ਆਹ ਜਾਨਵਰ ਤੁਹਾਨੂੰ ਦਿਖਾਤੇ। ਪਹਿਲਾਂ ਨੀਲੀ ਚੰਬੀ ਵੱਛੀ ਦੇ ਦੇਖੋ ਰੰਗ ਰੂੰਗ ਕਿੰਨਾ ਚੰਗਾ, ਚਾਰੇ ਪੈਰ ਚਿੱਟੇ, ਮੂੰਹ ਚਿੱਟਾ, ਸਾਰਾ ਢਿੱਡ ਚਿੱਟਾ, ਸੌ ਪਰਸੈਂਟ ਨੁਕਰੇ ਬੱਚੇ ਦੇਣ ਵਾਲੀ ਬੱਚੇ। ਗਰਦਨ ਦੇਖੋ ਕਿੰਨੀ ਲੰਮੀ, ਲੈਂਥ ਲੂੰਥ ਕਿੰਨੀ ਜ਼ਿਆਦਾ ਲੰਮੀ ਆ, ਕੰਨ ਕੰਡੀਸ਼ਨ ਦੀ ਚੰਗੀ ਹੈ ਤੇ ਵਾਲ ਭੌਰੀਆਂ ਦੇ ਸਾਫ਼ ਆ। ਚੱਜ ਨਾਲ ਜਾਨਵਰ ਆਪਾਂ ਦਿਖਾਤੇ ਤੁਹਾਨੂੰ, ਚਾਰੇ ਚਾਰੇ ਪਾਸਿਓਂ ਦਿਖਾਤੇ, ਕੋਈ ਐਂਗਲ ਨਹੀਂ ਛੱਡਿਆ। ਉਮਰ ਡਿਟੇਲ ਮੋਟੀ ਮੋਟੀ ਸਾਰੀ ਦੇ ਦਿੱਤੀ ਤਕਰੀਬਨ। ਫੇਰ ਵੀ ਜੇ ਕੋਈ ਡਿਟੇਲ ਰਹਿੰਦੀ ਹੋਈ ਜਿਹੜੀ ਆਪਾਂ ਵੀਡੀਓ 'ਚ ਨਾ ਦੱਸੀ ਹੋਵੇ, ਜਾਂ ਕਿਸੇ ਜਾਨਵਰ ਦੀ ਤੁਸੀਂ ਡਿਟੇਲ ਲੈਣੀ ਚਾਹੁੰਦੇ ਆ, ਤਾਂ ਦੋਸਤੋ ਸਕਰੀਨਸ਼ਾਟ ਲੈ ਲਿਓ, ਥੱਲੇ ਨੰਬਰ ਚੱਲੀ ਜਾਂਦੇ, ਉਹਨਾਂ ਨੰਬਰਾਂ 'ਤੇ ਫੋਨ ਲਾ ਲਿਓ, ਰੇਟ ਪਤਾ ਲੈ ਲਿਓ ਤੇ ਮੈਨੂੰ ਦਿਓ ਇਜਾਜ਼ਤ, ਨਵੀਂ ਵੀਡੀਓ ਨਾਲ ਮਿਲਦੇ।